ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਸ਼੍ਰੀ ਅਨੰਦਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਤੇ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਐਲਾਨੇ ਗਏ Malwinder Singh Kang, ਜੋ ਕਿ ਅੱਜ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਏ ਨੇ। ਸਭ ਤੋਂ ਪਹਿਲਾਂ ਆਸ਼ੀਰਵਾਦ ਪ੍ਰਾਪਤ ਕੀਤਾ ਹੈ ਕੰਗ ਸਾਹਿਬ, ਕਿਹੋ ਜਿਹਾ ਮਹਿਸੂਸ ਕਰਦੇ ਹੋ ਅੱਜ ਇਤਿਹਾਸਿਕ ਧਰਤੀ ਤੇ ਨਤਮਸਤਕ ਹੋਣ ਲਈ ਆਏ ਹੋ?
ਇਹ ਸੁਭਾਵਿਕ ਜਿਹੀ ਗੱਲ ਹੈ, ਇਹ ਤੇ ਬਹੁਤ ਮਤਲਬ ਮਹਾਨ ਧਰਤੀ ਤੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਇਹਨੂੰ ਮਹਿਸੂਸ ਕਰਕੇ ਦੱਸਿਆ ਨਹੀਂ ਜਾਇਆ ਜਾ ਸਕਦਾ, ਇਹ ਤੇ ਮਹਿਸੂਸ ਹੀ ਕੀਤਾ ਜਾ ਸਕਦਾ ਹੈ। ਸੋ ਗੁਰੂ ਸਾਹਿਬ ਦੇ ਚਰਨਾਂ 'ਚ ਓਟ ਆਸਰਾ ਲੈਣ ਵਾਸਤੇ ਅੱਜ ਆਏ ਹਾਂ, ਸਾਰੇ ਸਤਿਕਾਰਿਤ ਐਮਐਲਏ ਸਾਹਿਬਾਨਾਂ ਨਾਲ, ਸਾਰੇ ਪਾਰਟੀ ਦੇ ਲੀਡਰ ਸਾਹਿਬਾਨਾਂ ਨਾਲ, ਔਰ ਹੁਣ ਮਾਤਾ ਜੀ ਦੇ ਜਾ ਰਹੇ ਹਾਂ ਤਾਂ ਕਿ ਆਪਣੀ ਚੋਣ ਮੁਹਿੰਮ ਜਿਹੜੀ ਜ਼ਿੰਮੇਵਾਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾਨ ਸਾਹਿਬ ਨੇ ਦਿੱਤੀ ਹੈ, ਉਹਨੂੰ ਤਨਦੇਹੀ ਨਾਲ ਨਿਭਾਈਏ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਸਭਾ ਦੇ ਹਰ ਇੱਕ ਪਿੰਡ 'ਚ ਹਰੇਕ ਸੱਜਣ ਕੋ, ਹਰੇਕ ਪਰਿਵਾਰ ਕੋ ਜਾ ਕੇ 2 ਸਾਲ ਦੀਆਂ ਉਪਲਬਧੀਆਂ ਤੇ ਵੋਟ ਮੰਗੀਏ। ਔਰ ਸਾਨੂੰ ਪੂਰੀ ਉਮੀਦ ਹੈ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਜਿਹੜੇ ਸਾਰੇ ਹੀ ਸਤਿਕਾਰਯੋਗ ਵੋਟਰ ਹੈ, ਉਹ ਸਾਨੂੰ ਇਸ ਵਾਰ ਫਤਵਾ ਦੇਣਗੇ ਔਰ ਲੋਕ ਸਭਾ 'ਚ ਜਾਣ ਦਾ ਮੌਕਾ।
ਕੰਗ ਸਾਹਿਬ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਐਮਐਲਏ ਸਾਹਿਬ ਜੋ ਮੰਤਰੀ ਸਾਹਿਬ ਵੀ ਨੇ ਹਰਜੋਤ ਬੈਂਸ ਜੀ, ਜੋ ਅਨੰਦਪੁਰ ਸਾਹਿਬ ਨੂੰ ਦਰਜਾ ਦਿਵਾਇਆ ਤੇ ਇਤਿਹਾਸਿਕ ਧਰਤੀ ਕੀਰਤਪੁਰ ਸਾਹਿਬ ਨੂੰ ਵੀ ਕਾਫੀ ਦਰਜਾ ਦਿਵਾਇਆ ਹੈ ਇਤਿਹਾਸਿਕ ਨਗਰੀ ਦਾ, ਕੀ ਸਮਝਦੇ ਹੋ ਕੀ ਕੀ ਚੁਣੌਤੀਆਂ ਰਹਿਣਗੀਆਂ?
ਨਹੀਂ, ਚੁਣੌਤੀਆਂ ਕੋਈ ਨਹੀਂ ਰਹਿਣਗੀਆਂ। ਹਰਜੋਤ ਬੈਂਸ ਜੀ ਤਾਂ ਬਹੁਤ ਜੋ ਬਿਹਤਰੀਨ ਤਰੀਕੇ ਨਾਲ ਕੰਮ ਕਰ ਰਿਹਾ, ਪੰਜਾਬ ਦੇ ਬੱਚਿਆਂ ਦਾ ਭਵਿੱਖ ਜਿਹੜਾ ਆ ਉਹਨੂੰ ਸੰਵਾਰਨ 'ਚ ਰਾਤ ਦਿਨ ਮਿਹਨਤ ਕਰ ਰਿਹਾ, ਪੂਰੇ ਪੰਜਾਬ ਲਈ ਕਰ ਰਿਹਾ ਆ, ਅਨੰਦਪੁਰ ਸਾਹਿਬ ਤੇ ਕਰ ਹੀ ਰਹੇ ਆ, ਪਰ ਉਹ ਜਿਸ ਤਰੀਕੇ ਨਾਲ ਐਜੂਕੇਸ਼ਨ ਰਿਫਾਰਮ ਕੀਤਾ ਪੂਰੇ ਪੰਜਾਬ 'ਚ ਲਾਮਿਸਾਲ ਹੈ। ਔਰ ਇਹੋ ਜਿਹੇ ਹੀ ਮੈਨੂੰ ਲੱਗਦਾ ਹੈ ਲੀਡਰ ਸਾਹਿਬਾਨਾਂ ਦੀ ਸਾਨੂੰ ਲੋੜ ਹੈ ਔਰ ਮਾਨ ਸਾਹਿਬ ਦੀ ਅਗਵਾਈ 'ਚ ਲਗਾਤਾਰ ਜਿਹੜਾ ਹੈ ਅਸੀਂ ਲਗਾਤਾਰ ਅੱਗੇ ਵਧਾਂਗੇ।
ਜੇਕਰ ਲੋਕ ਫਤਵਾ ਦਿੰਦੇ ਨੇ ਅਨੰਦਪੁਰ ਸਾਹਿਬ ਦੇ ਭਲੇ ਵਾਸਤੇ ਜਾਂ ਅਨੰਦਪੁਰ ਸਾਹਿਬ ਦੇ ਵਿਕਾਸ ਵਾਸਤੇ ਕੰਮ ਤਰਜੀਹ ਦਵੋਗੇ ਜੀ?
ਬਹੁਤ ਜ਼ਿਆਦਾ ਦੇਵਾਂਗੇ। ਇਹੀ ਤੇ ਅੱਜ ਤੱਕ ਬਦਕਿਸਮਤੀ ਕੋਈ ਮੈਂਬਰ ਪਾਰਲੀਮੈਂਟ ਇੱਥੋਂ ਬਣ ਕੇ ਆਪਣੇ ਮੁੰਡੇ ਦੇ ਹਲਕੇ ਜਾ ਕੇ ਪੈਸੇ ਲਾਉਂਦਾ, ਕਦੀ ਕੋਈ ਆਪਣੇ ਇੰਪਾਇਰ ਖੜੇ ਕਰਦਾ। ਅਸੀਂ ਸ਼੍ਰੀ ਅਨੰਦਪੁਰ ਸਾਹਿਬ ਲੋਕਾਂ ਦੇ ਕੰਮਾਂ ਵਿੱਚ ਜਿਹੜਾ ਲਗਾਤਾਰ ਉਹਨਾਂ ਲਈ ਕੰਮ ਕਰਾਂਗੇ।
ਸੋ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਵੀ ਸਾਡੇ ਨਾਲ ਜੁੜੇ ਨੇ। ਬੈਂਸ ਸਾਹਿਬ, ਅੱਜ ਇਤਿਹਾਸਿਕ ਨਗਰੀ ਤੇ ਜਿਸ ਤਰ੍ਹਾਂ ਮੱਥਾ ਟੇਕਣ ਲਈ ਕੰਗ ਸਾਹਿਬ ਪੁੱਜੇ ਨੇ, ਕੀ ਕਹਿਣਾ ਚਾਹੋਗੇ?
ਮੈਂ ਕਹੂੰਗਾ ਜੀ ਗੁਰੂ ਸਾਹਿਬ ਕਿਰਪਾ ਕਰਨਗੇ, ਮਹਾਮਾਈ ਕਿਰਪਾ ਕਰੂਗੀ, ਪੂਰੇ ਪੰਜਾਬ 'ਚੋਂ ਸਭ ਤੋਂ ਵੱਡੀ ਜਿੱਤ ਹੈ ਜਿਹੜੀ ਸ਼੍ਰੀ ਅਨੰਦਪੁਰ ਸਾਹਿਬ ਦੀ ਹੋਵੇਗੀ।
ਸੋ ਜਿਸ ਤਰ੍ਹਾਂ ਹਰਜੋਤ ਬੈਂਸ ਸਿੱਖਿਆ ਮੰਤਰੀ ਨੇ ਕਿਹਾ ਕਿ ਅਨੰਦਪੁਰ ਸਾਹਿਬ ਦੇ ਹਲਕੇ ਤੋਂ ਮਾਲਵਿੰਦਰ ਸਿੰਘ ਕੰਗ ਦੀ ਜੋ ਜਿੱਤ ਹੈ ਉਹ ਬਹੁਤ ਵੱਡੇ ਫਤਵੇ ਦੇ ਨਾਲ ਮਾਲਵਿੰਦਰ ਕੰਗ ਨੂੰ ਆਮ ਆਦਮੀ ਪਾਰਟੀ ਦੇ ਲਈ ਜਿਤਾਇਆ ਜਾਏਗਾ ਤੇ ਲੋਕ ਸਭਾ ਦੇ ਵਿੱਚ ਭੇਜਿਆ ਜਾਏਗਾ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੁਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।